ਫਿਲੌਰ ਦੇ ਕਰੀਬ ਪਿੰਡ ਦੋਸਾਂਝ ਖੁਰਦ ਦੇ ਰਹਿਣ ਵਾਲੇ ਇੱਕ ਵਿਅਕਤੀ ਨੇ ਕੁਝ ਵਿਅਕਤੀਆਂ ਤੇ ਕੁੱਟਮਾਰ ਕਰਨ ਅਤੇ ਜਬਰੀ ਪੰਜ ਬੱਕਰੀਆਂ ਚੋਰੀ ਕਰਕੇ ਲੈ ਜਾਣ ਦੇ ਦੋਸ਼ ਲਗਾਏ ਹਨ। ਸਿਵਲ ਹਸਪਤਾਲ ਫਿਲੌਰ ਦੇ ਜੇਰੇ ਇਲਾਜ ਲਈ ਲਾਲੀ ਪੁੱਤਰ ਅਮਰਜੀਤ ਨੇ ਦੱਸਿਆ ਕਿ ਬੱਕਰੀਆਂ ਚਰਾਉਣ ਦਾ ਕਿੱਤਾ ਕਰਦਾ ਹੈ। ਵੀਰਵਾਰ ਨੂੰ ਜਦੋਂ ਉਹ ਲਾਗਲੇ ਪਿੰਡ ਮੁਠੱਡੇ ਕਲਾਂ ਵਿਖੇ ਆਪਣੇ ਚਾਚੇ ਦੇ ਮੁੰਡੇ ਕਾਲੂ ਪੁੱਤਰ ਕਸ਼ਮੀਰ ਰਾਮ ਨਾਲ ਬੱਕਰੀਆਂ ਚਾਰਨ ਜਾ ਰਿਹਾ ਸੀ ਤਾਂ ਫਿਲੌਰ ਦੇ ਰਹਿਣ ਵਾਲੇ ਸੰਜੇ ਤੇ ਵਿਜੇ ਨੇ ਆਪਣੇ ਕੁਝ ਸਾਥੀਆਂ ਸਮੇਤ ਉਨ੍ਹਾਂ ਉੱਪਰ ਤੇਜ਼ ਹਥਿਆਰਾਂ ਨਾਲ ਹਮਲਾ ਕਰਕੇ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਅਤੇ ਉਨ੍ਹਾਂ ਦੀਆਂ ਜ਼ਬਰਦਸਤੀ ਪੰਜ ਬੱਕਰੀਆਂ ਟੈਂਪੂ ਵਿੱਚ ਸੁੱਟ ਕੇ ਲੈ ਗਏ। ਦੂਜੇ ਪਾਸੇ ਸੰਜੇ ਨੇ ਕਿਹਾ ਕਿ ਉਨ੍ਹਾਂ ਨੇ ਲਾਲੀ ਦੇ ਵਾਰ-ਵਾਰ ਕਹਿਣ ਤੇ ਹੀ ਲਾਲੀ ਨੂੰ ਆਪਣੀਆਂ ਕੁਝ ਬੱਕਰੀਆਂ ਚਰਾਉਣ ਲਈ ਲੈ ਦਿੱਤੀਆਂ ਸਨ, ਪਰ ਲਾਲੀ ਨੇ ਲਾਲਚ ਵਿੱਚ ਉਨ੍ਹਾਂ ਦੀਆਂ ਬੱਕਰੀਆਂ ਨੂੰ ਬਿਨਾਂ ਦੱਸੇ ਕਿਤੇ ਵੇਚ ਦਿੱਤਾ ਤੇ ਆਖ ਦਿੱਤਾ ਬੱਕਰੀਆਂ ਚੋਰੀ ਹੋ ਗਈਆਂ। ਜਾਂਚ ਅਧਿਕਾਰੀ ਤਰਵਿੰਦਰ ਸਿੰਘ ਨੇ ਦੱਸਿਆ ਕਿ ਇਨ੍ਹਾਂ ਆਪਸੀ ਮਾਮਲਾ ਪਹਿਲਾਂ ਚੱਲ ਰਿਹਾ ਹੈ, ਜਾਂਚ ਪੜਤਾਲ ਕਰਕੇ ਬਣਦੀ ਕਾਰਵਾਈ ਕਰ ਦਿੱਤੀ ਜਾਵੇਗੀ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਮੇਰਾ ਨਾਮ ਲਾਲੀ ਆ ਜੀ। ਬੱਕਰੀਆਂ ਚਾਰਨੇ ਦਾ ਕੰਮ ਕਰਦੇ ਹਾਂ। ਬੱਕਰੀਆਂ ਚਾਰਦੇ ਸੰਜੇ ਨਾਮ ਦਾ ਵਿਅਕਤੀ ਫਿਲੌਰ ਤੋਂ, ਇਹ ਸਾਡੇ ਧੱਕੇ ਨਾਲ ਪਸ਼ੂ ਚੱਕਣ ਪੈ ਗਿਆ। ਜਾਂ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਇਹਨੇ ਹਥਿਆਰਾਂ ਨਾਲ ਸਾਡੇ 'ਤੇ ਹਮਲਾ ਕੀਤਾ। ਬਾਕੀ ਇਹਨੇ ਬੰਦੇ ਸੀਗੇ 9-10 ਜਾਣੇ ਸੀ ਇਹ। ਸਾਡੇ ਉੱਥੇ ਲਾਗੇ ਲਾਗੇ ਪੱਠੇ ਵੱਢਦੇ ਜ਼ਿਮੀਂਦਾਰ, ਸਾਨੂੰ ਉਹਨਾਂ ਨੇ ਆਣ ਕੇ ਬਚਾਇਆ। ਫਿਰ ਇਹ ਸਾਡੇ ਤੋਂ ਭੱਜ ਗਏ।
ਕਿੰਨੇ ਪਸ਼ੂ ਲੈ ਗਏ ਤੁਹਾਡੇ?
ਪੰਜ ਪਸ਼ੂ ਲੈ ਕੇ ਗਏ ਆ।
ਕਿੰਨੇ ਦਾ ਹੋਇਆ ਨੁਕਸਾਨ ਤੁਹਾਡਾ?
2.5 ਲੱਖ ਦਾ ਹੋਇਆ ਜੀ।
2.5 ਲੱਖ ਦਾ। ਕਿੰਨੇ ਬੰਦੇ ਸੀਗੇ?
ਬੰਦੇ 10 ਜਾਣੇ ਸੀ।
ਕਾਹਤੇ ਆਏ ਸੀ?
ਇਹਨਾਂ ਕੋਲ ਇੱਕ ਛੋਟਾ ਹਾਥੀ ਗੱਡੀ ਸੀ, ਬਾਕੀ ਮੋਟਰਸਾਈਕਲ ਸੀ।
ਹੂੰ ਹੂੰ ਕੀ ਕੀ ਮਾਰਿਆ ਤੁਹਾਡੇ?
ਸਾਡੇ ਕਿਰਪਾਨਾਂ ਤੇ ਦਾਤ ਮਾਰੇ ਆ।
ਹੂੰ।
ਕੀ ਪੁਲਿਸ ਵਾਲੇ ਬਿਆਨ ਲੈ ਗਏ?
ਨਹੀਂ, ਹੱਲੇ ਨਹੀਂ ਲਗਾਏ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਹਾਂ ਵੀ ਇਹਨਾਂ 'ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ।
ਕਿੰਨੇ ਜ਼ਖਮੀ ਬੰਦੇ ਤੁਸੀਂ?
ਅਸੀਂ ਦੋ ਬੰਦੇ ਜ਼ਖਮੀ ਆ।
ਕੀ ਨਾਮ ਉਹਦਾ?
ਮੇਰਾ ਨਾਂ ਲਾਲੀ ਆ, ਇਹਦਾ ਨਾਂ ਕਾਲੂ ਆ।
ਮੇਰਾ ਨਾਮ ਸੰਜੇ ਆ ਜੀ। ਮੇਰੀ ਕਿਲੇ ਰੋਡ ਤੇ ਦੁਕਾਨ ਆ ਮੀਟ ਦੀ। ਮੈਂ ਆ ਜਿਹੜਾ ਲਾਲੀ ਆ, ਇਹਦੇ ਨਾਲ ਸਾਡਾ ਵਿਹਾਰ ਚੱਲਦਾ, ਆਣਾ ਜਾਣਾ ਹੈਗਾ ਇਹਦਾ ਮੇਰੇ ਦੁਕਾਨ ਤੇ ਵੀ, ਮੈਂ ਇਹਦੇ ਘਰ ਪਿੰਡ ਵੀ ਜਾਣਾ ਤੇ ਮੈਂ ਆਪਣਾ ਪਿੰਡ ਦੇ ਵਿੱਚੋਂ ਮਾਲ ਖਰੀਦ ਕੇ ਇਹਦੇ ਕੋਲ ਚਰਾਈ ਤੇ ਛੱਡ ਦਿੰਦਾ, ਜਿਹੜਾ ਕਿ ਮੈਂ ਇਹਨੂੰ ਮਿਹਨਤ ਵੀ ਦਿੰਦਾ ਇਹਦੀ। ਇਹਦੇ ਕੋਲ ਮੇਰੇ ਪੰਜ ਬੱਕਰੀਆਂ ਚੁਗਦੀਆਂ ਸੀਗੀਆਂ, ਜਿਹਦੇ ਵਿੱਚ ਇਸ ਬੰਦੇ ਨੇ ਉਹ ਬੱਕਰੀਆਂ ਦੇ ਬੱਚੇ ਵੇਚਤੇ, ਪੰਜ ਬੱਕਰੀਆਂ ਵੇਚਤੀਆਂ। ਇੱਕ ਬੱਕਰੀ ਇਹਦੇ ਕੋਲ ਰਹਿੰਦੀ ਸੀਗੀ ਮੇਰੀ। ਉਹ ਬੰਦਾ ਕੱਲ ਅਸੀਂ ਇਹਦੇ ਕੋਲ ਚਲੇ ਗਏ ਬੱਕਰੀ ਲੈਣ ਕਿ ਮੇਰੀ ਬਾਈ ਬਾਈ ਬੱਕਰੀ ਦੇ ਦੇ। ਇਹ ਬੰਦੇ ਨੂੰ ਮੈਂ ਇਹ ਕਿਹਾ ਸੀਗਾ ਕਿ ਬਈ ਤੂੰ ਜਿਹੜੀਆਂ ਤੇਰੀਆਂ ਬੱਕਰੀਆਂ ਚੋਰੀਆਂ ਹੋਈ, ਜਿਹੜੀਆਂ ਮੇਰੀਆਂ ਚੋਰੀ ਹੋਈਆਂ, ਤੂੰ ਆਪਣੇ ਆਧਾਰ ਤੇ ਦਰਖਾਸਤ ਦੇ। ਇਸ ਬੰਦੇ ਨੇ ਦਰਖਾਸਤ ਨਹੀਂ ਦਿੱਤੀ। ਇਹਨੇ ਮੇਰੇ ਚੋਰੀ ਨਾਲ ਨਗ ਮੇਰੇ ਵੇਚ ਦਿੱਤੇ, ਚੋਰੀ ਨਾਲ ਵੇਚਤੇ। ਤੇ ਦੂਜਾ ਇਹ ਬੰਦਾ ਮੈਨੂੰ ਕਹਿੰਦਾ ਚੋਰੀ ਹੋ ਗਏ, ਹੋ ਗਏ, ਕਹਿੰਦਾ ਮੈਂ ਕਹਿੰਦਾ ਤੇਰਾ ਠੇਕਾ ਲਿਆ। ਇੱਕ ਬੱਕਰੀ ਇਹਦੇ ਕੋਲ ਰਹਿੰਦੀ ਸੀਗੀ, ਉਹ ਮੇਰੀ ਬੱਕਰੀ ਦਿੰਦਾ ਨਹੀਂ ਪਿਆ। ਇਹ ਬੱਕਰੀ ਮੈਂ ਲੈਣ ਗਿਆ, ਕਹਿੰਦਾ ਤੁਸੀਂ ਦੌੜ ਹੀ ਪਕਾ ਲੂੰਗੇ ਤੁਸੀਂ, ਹੈਂ। ਤੇ ਉਲਟਾ ਹੀ ਸਾਨੂੰ ਜਿਹੜਾ ਇਹ ਪੰਜ ਬੱਕਰੀਆਂ ਦਾ ਇਲਜ਼ਾਮ ਲਾਦਾ, ਇਹ ਸਦਾ ਹੀ ਝੂਠ ਆ। ਤੁਸੀਂ ਉੱਥੇ ਜਾਂਚ ਕਰੋ, ਪੂਰੀ ਪੜਤਾਲ ਕਰੋ।
ਉਹਨਾਂ ਨੇ ਉਹ ਦੱਸਿਆ ਵੀ ਸਾਡੇ ਤੇ ਨੌਜਵਾਨ ਬਾਹਰੋਂ ਮੁੰਡੇ ਲਿਆ ਕੇ ਹਮਲਾ ਵੀ ਕੀਤਾ ਔਰ ਪੰਜ ਬੱਕਰੀਆਂ 2.5 ਲੱਖ ਰੁਪਏ ਦਾ ਚੋਰੀ ਕਰਕੇ ਲੈ ਗਏ।
ਕੋਈ ਨੁਕਸਾਨ ਨਹੀਂ, ਕੋਈ ਇਹਦੀਆਂ ਬੱਕਰੀਆਂ ਚੋਰੀ ਅਸੀਂ ਨਹੀਂ ਕੀਤੀਆਂ ਜੀ, ਕੋਈ ਚੋਰੀ ਨਹੀਂ ਕੀਤੀਆਂ ਜੀ ਬੱਕਰੀਆਂ ਦੀਆਂ, ਸਭ ਝੂਠ ਬੋਲਦਾ।
ਹਸਪੀਟਲ 'ਚ ਦਾਖਲ ਆ ਜੇਰੇ ਇਲਾਜ ਲਈ, ਉਹਦੇ ਸੱਟਾਂ ਵੀ ਲੱਗੀਆਂ ਹੋਈਆਂ।
ਇਹ ਨਹੀਂ ਪਤਾ ਸਾਨੂੰ, ਅਸੀਂ ਕੋਈ ਸੱਟ ਨਹੀਂ ਮਾਰੀ ਇਹਦੇ, ਕੁਛ ਨਹੀਂ ਕੀਤਾ ਇਹਦੇ ਨਾਲ। ਉਲਟਾ
ਤੁਹਾਡੇ ਨਾਲ ਸਾਥੀ ਕੌਣ ਸੀਗੇ ਜਿਹੜੇ ਗਏ ਸੀ?
ਮੇਰੇ ਨਾਲ ਕੋਈ ਸਾਥੀ ਨਹੀਂ ਸੀਗਾ, ਮੇਰਾ ਇੱਕ ਚਾਚਾ ਸੀਗਾ ਨਾਲ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਕਿ ਮੇਰਾ ਨਾਲ ਇਨਸਾਫ ਹੋਵੇ, ਮੇਰਾ ਜਿਹੜਾ ਇਹ ਪੰਜ ਬੱਕਰੀਆਂ ਨੇ ਚੋਰੀ ਨਾਲ ਵੇਚੀਆਂ, ਉਹ ਮੈਨੂੰ ਇਹਦਾ ਹਰਜਾਨਾ ਦਿੱਤਾ ਜਾਵੇ। ਇਹ ਤੋਂ ਮੇਰਾ 10,000 ਰੁਪਇਆ ਵੀ ਲੈਣਾ।
ਠੀਕ ਹੈ।
ਇਹ ਥੋੜਾ ਜਿਹਾ ਰੌਲਾ ਇਹਨਾਂ ਦਾ ਮੈਟਰ ਘਰ ਦਾ ਹੀ ਆ, ਕਿਉਂ ਉਹਨਾਂ ਦੀਆਂ ਬੱਕਰੀਆਂ ਬੁੱਕਰੀਆਂ ਇਹਨਾਂ ਦੇ ਵਾੜੇ ਦੇ ਵਿੱਚ ਫਿਰ ਚਰਾਂਦ ਲਈ ਦਿੱਤੀਆਂ ਸੀਗੀਆਂ, ਕੁਝ ਵਿੱਚੋਂ ਛੇਲੇ ਚੋਰੀ ਹੋ ਗਿਆ, ਜੋ ਉਹਨੇ ਕੋਈ ਦਰਖਾਸਤ ਨਹੀਂ ਉਹਨਾਂ ਤੇ ਲਿਖਾਈ ਵੀ ਮੇਰੇ ਇੱਥੋਂ ਚੋਰੀ ਹੋਈ ਆ। ਉਹ ਕੱਲ ਕਿਤੇ ਗਏ, ਉਹ ਬਹਿਸ ਬਸਾਈ ਨਾਲ ਲੜਾਈ ਹੋਈ ਆ। ਬਾਕੀ ਤਫਤੀਸ਼ ਜੋ ਸਾਹਮਣੇ ਆਵੇ ਤੁਹਾਨੂੰ ਦੱਸ ਦਾਂਗੇ।
ਇਹਨਾਂ ਨੇ ਦੱਸਿਆ ਵੀ ਪੰਜ ਬੱਕਰੀਆਂ ਸਾਡੀਆਂ ਚੋਰੀ ਕਰਕੇ ਲੈ ਗਏ।
ਉਹਨਾਂ ਨੇ ਕੋਈ ਇਹਦੇ ਮੈਟਰ 'ਚ ਦਰਖਾਸਤ ਲਿਖਾਈ ਨਹੀਂ, ਨਾ ਕਿਤੇ ਥਾਣੇ ਪਤਾ ਹੀ ਹੈ ਜੀ। ਇਹ ਦਿਖਾਣੇ ਦੱਸਦੇ ਸਾਨੂੰ ਪਤਾ ਹੁੰਦਾ।
ਕੁੱਟਮਾਰ ਹੋਈ ਉਸੇ ਮੈਟਰ 'ਚ ਇਹਨਾਂ ਦੇ ਹੋਈ ਹੈ?
ਉਹ ਫਿਰ ਤਫਤੀਸ਼ ਦੇ ਵਿੱਚ ਆ ਜਾਊਗਾ, ਉਹ ਤੁਹਾਨੂੰ ਦੱਸਾਂਗੇ।
ਕੀ ਬਿਆਨ ਨੋਟ ਕੀਤੇ ਜਾ ਰਹੇ?
ਬਿਆਨ ਕੀਤੇ ਜਾ ਰਹੇ ਨੇ।
ਕੀ ਕਾਰਵਾਈ ਰਹੂਗੀ?
ਜੋ ਬਣਦੀ ਕਾਰਵਾਈ ਹੋਊਗੀ।